BJP ਦੇ ਵਾਈਸ ਪ੍ਰੈਜ਼ੀਡੈਂਟ ਨੇ, ਉਹਨਾਂ ਤੇ ਐਕਸ਼ਨ ਹੋਇਆ ਹੈ। ਬਬਲਾ ਦਾ ਮੋਹਾਲੀ ਵਾਲਾ ਫਾਰਮ ਹਾਊਸ ਸੀਲ ਕੀਤਾ ਗਿਆ ਹੈ ਗਮਾਡਾ ਦੇ ਵੱਲੋਂ। ਦੱਸ ਕਿ ਗਮਾਡਾ ਨੇ ਦਵਿੰਦਰ ਬਬਲਾ ਦੇ ਫਾਰਮ ਹਾਊਸ ਨੂੰ ਗੈਰ ਕਾਨੂੰਨੀ, ਇਲੀਗਲ ਐਲਾਨਿਆ ਹੈ। ਮਾਮਲੇ 'ਚ ਦਵਿੰਦਰ ਬਬਲਾ ਦੀ ਸਫਾਈ ਵੀ ਸਾਹਮਣੇ ਆਈ ਹੈ। ਦਵਿੰਦਰ ਬਬਲਾ ਨੇ ਕਿਹਾ ਹੈ ਕਿ ਮੇਰੀ ਸਾਰੀ ਪ੍ਰਾਪਰਟੀ ਲੀਗਲ ਹੈ ਤੇ ਮੇਰੇ ਉੱਪਰ ਦਬਾਅ ਬਣਾਇਆ ਜਾ ਰਿਹਾ ਹੈ, ਮੇਰੇ ਉੱਪਰ ਪ੍ਰੈਸ਼ਰ ਜੋ ਹੈ ਉਹ ਬਣਾਇਆ ਜਾ ਰਿਹਾ ਹੈ। ਤੇ ਦੱਸ ਦੇ ਕਿ ਚੰਡੀਗੜ੍ਹ BJP ਵਾਈਸ ਪ੍ਰੈਜ਼ੀਡੈਂਟ ਨੇ ਦਵਿੰਦਰ ਬਬਲਾ, ਉਹਨਾਂ ਦਾ ਜੋ ਫਾਰਮ ਹਾਊਸ ਹੈ, ਇਸੇ ਵਿਚਾਲੇ ਉਸ ਨੂੰ ਸੀਲ ਕੀਤਾ ਗਿਆ ਹੈ। ਦੱਸਦੇ ਕਿ Greater Mohali Area Development Authority ਨੇ ਕੱਲ ਜੋ ਹੈ ਇਸੇ ਦੇ ਵਿਚਾਲੇ ਦੱਸ ਦਈਏ ਕਿ ਐਕਸ਼ਨ ਹੋਇਆ ਹੈ ਤੇ ਇਸ ਦੇ ਵਿਚਾਲੇ ਜੋ ਉਹਨਾਂ ਦੀ ਪ੍ਰਾਪਰਟੀ ਹੈ ਉਹ ਸੀਲ ਕੀਤੀ ਗਈ। ਤੇ ਗਮਾਡਾ ਦੇ ਅਧਿਕਾਰੀ ਤਸਵੀਰਾਂ 'ਚ ਵੇਖੇ ਜਾ ਸਕਦੇ ਨੇ। ਆ ਫਾਰਮ ਹਾਊਸ ਹੈ ਮੁੱਲਾਪੁਰ ਪਰੋਲ ਜੋ ਹੈ ਪਿੰਡ, ਉੱਥੇ ਸਥਿਤ ਹੈ ਤੇ ਇਸ ਨੂੰ ਇਲੀਗਲ ਐਲਾਨਿਆ ਗਿਆ ਹੈ ਤੇ ਇੱਥੇ ਕਮਰਸ਼ੀਅਲ ਐਕਟੀਵਿਟੀ ਹੁੰਦੀ ਸੀ, ਜਿਸ ਦੇ ਚਲਦੇ ਇਸ ਨੂੰ ਸੀਲ ਕੀਤਾ ਗਿਆ ਹੈ। ਤੇ ਬਾਹਰ ਦੱਸ ਦਈਏ ਕਿ ਉਹ ਜੋ ਨੋਟਿਸ ਹੈ ਉਹ ਗਮਾਡਾ ਦੇ ਅਧਿਕਾਰੀਆਂ ਦੇ ਵੱਲੋਂ ਚਿਪਕਾਇਆ ਵੀ ਗਿਆ ਹੈ। ਤੇ ਇਸੇ ਵਿਚਾਲੇ ਜੋ ਦਵਿੰਦਰਪਾਲ ਸਿੰਘ ਬਬਲਾ ਨੇ, ਉਹਨਾਂ ਨੇ ਨਿਊਜ਼ 18 ਨਾਲ ਖਾਸ ਗੱਲਬਾਤ ਕਰਦੀ ਹੈ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ ਕਿ ਉਹਨਾਂ ਨੇ ਨਿਊਜ਼ 18 ਨਾਲ ਖਾਸ ਗੱਲਬਾਤ ਦੇ ਦੌਰਾਨ ਕੀ ਕੁਝ ਕਿਹਾ।
ਕਿਸੇ ਤਰ੍ਹਾਂ ਦਾ ਕੋਈ ਕਮਰਸ਼ੀਅਲ ਐਕਟੀਵਿਟੀ ਨਹੀਂ ਸੀ, ਜਿਸ ਨੂੰ ਕਮਰਸ਼ੀਅਲੀ ਐਕਟੀਵਿਟੀ ਕਹਿ ਕੇ ਇਲੀਗਲ ਤੌਰ ਤੇ ਇਹਨੂੰ ਸੀਲ ਕੀਤਾ ਗਿਆ। ਗਮਾਡਾ ਦੇ ਆਫੀਸਰ ਉੱਥੇ ਪਹੁੰਚੇ ਸੀ, ਪੰਜਾਬ ਪੁਲਿਸ ਦੇ ਜਿਹੜੇ ਮੁਲਾਜ਼ਮ ਉੱਥੇ ਪਹੁੰਚੇ ਸੀ ਤੇ ਸੀਲ ਕਰਕੇ ਉੱਥੋਂ ਨਿਕਲ ਗਏ। ਦਵਿੰਦਰ ਸਿੰਘ ਬਬਲਾ ਜੀ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬਬਲਾ ਜੀ, ਕੱਲ ਵੀ ਆਪਣੀ ਗੱਲ ਹੋਈ ਸੀ, ਕੱਲ ਜਦ ਇਹ ਦੇਰ ਸ਼ਾਮ ਪੂਰਾ ਸੀਲ ਕੀਤਾ ਗਿਆ, ਆਫੀਸਰਸ ਕਹਿ ਰਹੇ ਨੇ ਕਿ ਇਹ ਇਲੀਗਲ ਇੱਥੇ ਚੱਲ ਰਿਹਾ ਸੀਗਾ, ਕਮਰਸ਼ੀਅਲ ਐਕਟੀਵਿਟੀ ਹੈਗਾ, ਉਸ ਏਰੀਆ ਦੇ ਵਿੱਚ ਕਮਰਸ਼ੀਅਲ ਐਕਟੀਵਿਟੀ ਨਹੀਂ ਚਲਾ ਸਕਦੇ। ਤੁਸੀਂ ਕਿਹਾ ਕਿ ਇਹ ਸਾਰਾ ਪੋਲੀਟੀਕਲੀ ਵੈਂਡੇਟਾ ਦੇ ਚੱਲਦੇ ਹੈ ਪੂਰਾ ਕੰਮ।
ਗੱਲ ਇਸ ਤਰ੍ਹਾਂ ਹੈ ਜੀ ਕਿ ਇਹ 2019 ਦੇ ਵਿੱਚ ਮੈਂ ਐਗਰੀਕਲਚਰ ਲੈਂਡ, ਖੇਵੜ ਜ਼ਮੀਨ ਜਿਹੜੀ ਹੈ, ਉਹ ਖਰੀਦੀ। ਉਹਦੇ ਵਿੱਚ ਇੱਕ ਢਾਂਚਾ ਪੁਰਾਣਾ ਜਿਹੜਾ ਹੈਗਾ, ਜਿਸ ਕੋ ਖਰੀਦਿਆ ਸੀਗਾ, ਉਹ ਬਣਿਆ ਹੋਇਆ ਸੀਗਾ, ਜਦ ਕਿ ਉਹਦੇ ਵਿੱਚ ਫੋਰੈਸਟ ਵਾਲਿਆਂ ਦਾ ਉਹਨਾਂ ਨੇ ਪੂਰਾ ਸਰਵੇ ਕਰਕੇ ਉਹਦੀ ਰਿਪੋਰਟ ਬਣਾ ਕੇ ਸਾਨੂੰ ਦਿੱਤੀ ਹੋਈ ਹੈ। ਉਸ ਤੋਂ ਬਾਅਦ ਫਿਰ ਅਸੀਂ ਅਪਲਾਈ ਕੀਤਾ ਗਮਾਡਾ ਦੇ ਵਿੱਚ ਕਿ ਜਿਸ ਤਰ੍ਹਾਂ ਦਾ ਕੈਪਟਨ ਅਮਰਿੰਦਰ ਸਿੰਘ ਜੀ ਨੇ ਬਣਾਇਆ, ਉਸ ਹਿਸਾਬ ਦੇ ਨਾਲ ਸਾਨੂੰ ਪਰਮਿਸ਼ਨ ਦਿੱਤੀ ਜਾਵੇ। ਉਹ ਪਰਮਿਸ਼ਨ ਜਿਹੜੀ ਹੈਗੀ ਆ ਸਾਨੂੰ ਦਿੱਤੀ ਗਈ, ਠੀਕ ਹੈ। ਉਸ ਤੋਂ ਬਾਅਦ ਬਕਾਇਦਾ ਬਿਜਲੀ ਦਾ ਕਨੈਕਸ਼ਨ ਹੈ, ਸਾਰੇ ਕਨੈਕਸ਼ਨ ਹੈਗੇ ਆ, ਸਾਰੇ ਅਸੀਂ ਬਿੱਲ ਪੇ ਕਰਦੇ ਆ। ਅੱਜ ਤੱਕ ਕਦੇ ਕੋਈ ਗੱਲ ਨਹੀਂ ਹੋਈ ਇਹੋ ਜਿਹੀ ਜਿਹੜੀ ਹੈ, ਠੀਕ ਹੈ। ਉਹ ਸਾਡਾ ਇੱਕ ਰੈਜ਼ੀਡੈਂਸ਼ੀਅਲ ਫਾਰਮ ਹਾਊਸ ਹੈ ਜਿਹੜਾ ਹੈਗਾ, ਅਸੀਂ ਕੋਈ ਕਮਰਸ਼ੀਅਲ ਐਕਟੀਵਿਟੀ ਵਾਸਤੇ ਨਹੀਂ ਬਣਾਇਆ। ਸਾਡੇ ਕੋਲ ਲੋਕੀ ਬਥੇਰੇ ਮੰਗਦੇ ਆ ਵੀ ਸਾਨੂੰ ਆਪਣਾ ਇੱਥੇ ਕੋਈ ਫੰਕਸ਼ਨ ਕਰਨ ਵਾਸਤੇ। ਸੀਗਾ ਨਹੀਂ, ਅਸੀਂ ਬਣਾਈ ਇੰਨੇ ਪਿਆਰ ਦੇ ਨਾਲ ਆ ਕਿ ਅਗਰ ਕਿਸੇ ਨੂੰ ਦਵਾਂਗੇ, ਉਹ ਸਾਰਾ ਖਰਾਬ ਕਰ ਦੇਗਾ। ਈਵਨ ਮੇਰੇ ਸਕੇ ਭਾਂਜੇ ਦਾ ਵਿਆਹ ਸੀਗਾ ਹੁਣੇ ਪਿੱਛੇ ਜੇ, ਬਲਕਿ ਉਹਨਾਂ ਨੇ ਵੀ ਨਹੀਂ ਕਿਹਾ ਸਾਨੂੰ ਲੈ ਵੀ ਜੀ ਹਾਂ ਸਾਨੂੰ ਇਹ ਦਿਓ ਆਪਣਾ ਕਰਨ ਵਾਸਤੇ। ਹਾਂ, ਮੇਰੇ ਬੇਟੇ ਦਾ ਵਿਆਹ ਹੋਇਆ ਸੀਗਾ, ਉਦੋਂ ਅਸੀਂ ਇੱਕ ਲਾਵਾਂ ਫੇਰੇ ਕੀਤੇ ਸੀਗੇ ਤੇ ਇੱਕ ਦੀਵਾਲੀ ਦਾ ਪ੍ਰੋਗਰਾਮ ਜਿਹੜਾ ਹੈਗਾ ਕੀਤਾ ਸੀ। ਉਹ ਬੱਚਿਆਂ ਨੇ ਫੋਟੋ ਇੰਸਟਾਗ੍ਰਾਮ ਤੇ ਪਾਈ ਹੋਣੀ ਹੈ, ਉਹ ਤੋਂ ਚੱਕ ਕੇ ਕਹਿੰਦੇ ਜੀ ਕਿ ਇਹ ਦੇਖੋ ਜੀ, ਤੁਸੀਂ ਇਹ ਕਰ ਰਹੇ ਹੋ। ਚਲੋ ਐਨੀਵੇ, ਇਸ ਮੇਅਰ ਦੇ ਇਲੈਕਸ਼ਨ ਦੇ ਵਿੱਚ ਆਪ ਪਾਰਟੀ ਵਾਲਿਆਂ ਦੇ ਸੀਨੀਅਰ ਲੀਡਰ, ਸ਼ਹਿਰ ਦਾ ਕੋਈ ਐਸਾ ਬੰਦਾ ਨਹੀਂ ਛੱਡਿਆ ਹੋਣਾ ਜਿਹੜਾ ਸਾਨੂੰ ਜਾਣਦਾ ਹੈ, ਉਹਨਾਂ ਨੂੰ ਲੈ ਕੇ ਸਾਡੇ ਘਰੇ ਆਏ, ਠੀਕ ਹੈ। ਸਾਡੇ ਕੋਲ ਰਿਕਾਰਡਿੰਗਾਂ ਵੀ ਪਈਆਂ ਹੋਣੀਆਂ, ਸਾਡੇ ਕੈਮਰੇ ਲੱਗੇ ਹੋਏ ਆ।
ਕੌਣ ਆਇਆ ਸੀ ਸਰ ਸੀਨੀਅਰ ਲੀਡਰ?
ਸੋ ਚਲੋ ਹੁਣ ਨਾਂ ਨਹੀਂ ਲੈਣਾ ਜਿਹੜਾ ਹੈਗਾ, ਠੀਕ ਹੈ।
ਠੀਕ ਹੈ,
ਮੈਂ ਇਹੋ ਜੀ ਓਛੀ ਰਾਜਨੀਤੀ 'ਚ ਨਹੀਂ ਜਾਂਦਾ ਗੱਲ ਵੀ ਹਾਂ ਜੀ ਮੈਂ ਨਾਂ ਲੈ ਕੇ ਕੋਈ ਆਪਣਾ ਨਾਂ ਉਹ ਕਰਨਾ।
ਠੀਕ ਹੈ,
ਸਭ ਨੂੰ ਪਤਾ ਹੈਗਾ ਵੀ ਕੌਣ ਕੌਣ ਕਿੱਥੇ ਗਿਆ ਜਿਹੜਾ ਹੈਗਾ, ਠੀਕ ਹੈ।
ਠੀਕ ਹੈ,
ਉਹਨਾਂ ਨੇ ਆ ਕੇ ਕਿਹਾ ਜੀ ਕਿ ਸਾਨੂੰ ਤੁਹਾਡੀ ਲੋੜ ਹੈ, ਤੁਸੀਂ ਆਮ ਆਦਮੀ ਪਾਰਟੀ 'ਚ ਆਓ, ਬੜੇ ਕਦਾਵਰ ਨੇਤਾ ਹੈ ਤੁਸੀਂ, ਜੋ ਤੁਹਾਨੂੰ ਪੋਸਟ ਚਾਹੀਦੀ ਹੈ, ਜੋ ਤੁਹਾਨੂੰ ਕੋਈ ਆਪਣਾ ਪੰਜਾਬ ਦੇ ਵਿੱਚ ਕੋਈ ਚੇਅਰਮੈਨਸ਼ਿਪ ਚਾਹੀਦੀ ਹੈ, ਸਾਨੂੰ ਦੱਸੋ, ਅਸੀਂ ਤੁਹਾਡੀ ਪੂਰੀ ਕਰਾਂਗੇ।
ਠੀਕ ਹੈ।
ਕੋਈ ਪੈਸਿਆਂ ਦੀ ਡਿਮਾਂਡ ਹੈਗੀ ਉਹ ਵੀ ਦੱਸ ਦਿਓ। ਮੈਂ ਕਿਹਾ ਜੀ ਆ ਵਾਹਿਗੁਰੂ ਨੇ ਬੜਾ ਕੁਝ ਦਿੱਤਾ ਹੋਇਆ। ਜਿਹੜੇ ਬੰਦੇ ਨਾਲ ਆਏ ਸੀਗੇ ਸ਼ਹਿਰ ਦੇ ਮੌਜੂਦ ਬੰਦੇ ਜਿਹੜੇ ਹੈਗੇ ਆ, ਉਹਨਾਂ ਨੂੰ ਬਿਠਾਇਆ, ਮੈਂ ਚਾਹ ਪਿਲਾਈ। ਮੈਂ ਉਹਨਾਂ ਦੇ ਸਾਰੇ ਸਾਹਮਣੇ ਪੁੱਛਿਆ ਕਿ ਯਾਰ ਦਵਿੰਦਰ ਸਿੰਘ ਬਬਲਾ ਕੋਈ ਬਕਾਊ ਬੰਦਾ ਵਾ, ਪਹਿਲਾਂ ਇਹ ਦੱਸੋ। ਹੈਂ, ਇੱਕ ਸ਼ਹਿਰ 'ਚ ਉਹਨੇ ਆਪਣਾ ਨਾਮ ਕਮਾਇਆ ਹੈ। ਅੱਜ ਅਗਰ ਮੈਂ 22 ਸਾਲ ਤੋਂ ਬਾਅਦ ਇੱਕ ਪਾਰਟੀ ਅਗਰ ਮੈਂ ਚੇਂਜ ਕੀਤੀ ਹੈ, ਮੈਂ ਭਾਰਤੀ ਜਨਤਾ ਪਾਰਟੀ 'ਚ ਗਿਆ ਹਾਂ, ਅੱਜ ਮੈਂ ਆਮ ਆਦਮੀ ਪਾਰਟੀ 'ਚ ਚਲਾ ਜਾਂਦਾ ਹੈ, ਮੇਰੀ ਕ੍ਰੈਡੀਬਿਲਟੀ ਕੀ ਰਹਿ ਜਾਏਗੀ? ਲੋਕੀ ਤਾਂ ਇਹੀ ਕਹਿਣਗੇ ਨਾ ਜਿਵੇਂ ਅੱਜ ਲਿਖਦੇ ਆ, ਆਇਆ ਰਾਮ ਗਿਆ ਰਾਮ। ਉਦੋਂ BJP 'ਚ ਗਿਆ ਸੀ, ਲੋਕੀ ਕਹਿੰਦੇ ਪਤਾ ਨਹੀਂ ਕਿੰਨੇ ਕਰੋੜ ਰੁਪਈਆ ਲੈ ਗਿਆ। ਹੁਣ ਮੈਂ ਆਪ 'ਚ ਜਾਊਂਗਾ, ਕਹਿਣਗੇ ਫਿਰ ਪੈਸੇ ਲੈ ਕੇ ਚਲਾ ਗਿਆ। ਇਸ ਕਰਕੇ ਮੈਂ ਉਹਨਾਂ ਨੂੰ ਕਿਹਾ ਯਾਰ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਇਸ ਕੰਮ ਦੇ ਵਿੱਚ ਜਿਹੜਾ ਹੈਗਾ ਮੈਨੂੰ ਨਾ ਪਾਣਾ। ਚਲੋ ਉਹਨਾਂ ਨੇ ਕਿਹਾ ਜੀ ਮੰਨ ਲੈਂਦੇ ਹਾਂ। ਫਿਰ ਉਹਨੇ ਕਿਹਾ ਵੀ ਜਿਹੜਾ ਹੈਗਾ ਤੁਸੀਂ ਇਹ ਮੇਅਰ ਦੇ ਇਲੈਕਸ਼ਨ ਦੇ ਵਿੱਚ ਆਪਣੀ ਭੂਮਿਕਾ ਜਿਹੜੀ ਹੈਗੀ ਹੈ ਉਹਨੂੰ ਥੋੜਾ ਸਲੋ ਰੱਖਣਾ।
ਤੇ ਸਾਡੇ ਨਾਲ ਅਹਿਬਾਬ ਸਿੰਘ ਗਰੇਵਾਲ ਫੋਨ ਲਾਈਨ ਤੇ ਜੁੜੇ ਹੋਏ ਨੇ, ਆਮ ਆਦਮੀ ਪਾਰਟੀ ਦੇ ਆਗੂ ਨੇ। ਸਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ news18 punjab ਤੇ। ਅੱਜ ਜੋ ਕਾਰਵਾਈ ਗਮਾਡਾ ਦੇ ਵੱਲੋਂ ਕੀਤੀ ਗਈ ਹੈ ਦਵਿੰਦਰ ਬਬਲਾ ਤੇ, ਉਹਨਾਂ ਦਾ ਰਿਐਕਸ਼ਨ ਸਾਹਮਣੇ ਆਇਆ ਹੈ। ਉਹਨਾਂ ਨੇ ਕਿਹਾ ਹੈ ਕਿ ਮੈਨੂੰ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਣ ਵਾਸਤੇ ਪ੍ਰੈਸ਼ਰਾਈਜ਼ ਕੀਤਾ ਜਾ ਰਿਹਾ ਹੈ। News18 ਨਾਲ ਉਹਨਾਂ ਨੇ ਖਾਸ ਗੱਲਬਾਤ ਕੀਤੀ। ਉਹਨਾਂ ਨੇ ਕਿਹਾ ਕਿ ਮੇਰੇ ਕੋਲ ਤਮਾਮ ਰਿਕਾਰਡਿੰਗਸ ਪਈਆਂ ਨੇ ਕਿ ਜੋ ਆਮ ਆਦਮੀ ਪਾਰਟੀ ਦੇ ਆਗੂ ਮੇਰੇ ਕੋਲ ਆਏ ਸੀਗੇ ਤੇ ਕਿਹਾ ਗਿਆ ਸੀਗਾ ਕਿ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਇਆ ਜਾਏ।
ਮੈਮ, ਕਿਸ ਆਧਾਰ ਤੇ ਮੈਨੂੰ ਇਹ ਦੱਸੋ, ਜੇ ਸ਼ਾਮਲ ਕਰਾਉਂਦੇ ਹੋ ਤੁਸੀਂ, ਜਿਵੇਂ BJP ਦੀ ਆਦਤ ਹੈ, ਸੈਂਟਰਲ ਏਜੰਸੀਜ਼ ਯੂਜ਼ ਕਰਦੇ ਨੇ ਜਾਂ ਕੇਸ ਪਾਉਂਦੇ ਨੇ ਜਾਂ ਕੁਛ ਵੀ ਕਰਦੇ ਨੇ, ਪੈਸਾ ਵਰਤਦੇ ਨੇ, ਠੀਕ ਹੈ ਨਾ ਜੀ? ਉਹ ਸਾਡੇ ਕੋਲ ਤਾਂ ਪਾਵਰ ਹੈ ਨਹੀਂ, ਨਾ ਹੀ ਚੰਡੀਗੜ੍ਹ ਸਾਡੇ ਕੋਲ ਐਡਮਿਨਿਸਟ੍ਰੇਸ਼ਨ ਹੈ। ਸੋ ਕਿਸ ਆਧਾਰ ਤੇ ਕਹਿ ਰਹੇ? ਇਹ ਤਾਂ ਜਿਹਨੂੰ ਕਹੀਏ ਨਾ ਕਿ ਪ੍ਰੀਐਮਪਟ ਕਰਨ ਦੀ ਕੋਸ਼ਿਸ਼, ਕਿਉਂਕਿ ਆਲਰੇਡੀ ਇਹ ਕੰਮ ਇਹ ਕਰ ਰਹੇ ਨੇ, ਆਲਰੇਡੀ ਇਹ ਕਾਉਂਸਲਰਸ ਨੂੰ ਪੱਟ ਰਹੇ ਨੇ ਤੇ ਇਹ ਕੋਸ਼ਿਸ਼ਾਂ ਕਰ ਰਹੇ। ਐਂਡ ਜਦੋਂ ਇਹ ਕਰ ਰਹੇ ਨੇ ਤੇ ਫਿਰ ਇੱਕ ਛੋਟਾ ਜਿਹਾ ਸ਼ੋਸ਼ਾ ਇਹ ਵੀ ਛੱਡ ਦੋ ਚੱਲਣ ਤੇ ਆਹ ਵੀ ਉਂਗਲ ਚੱਕ ਦੋ। ਸੋ ਬੇਸਿਕਲੀ ਇਹ ਸਵਾਏ ਪਤਾ ਨਹੀਂ ਰਿਕਾਰਡਿੰਗਸ ਨੇ ਤਾਂ ਕੋਈ ਗੱਲ ਨਹੀਂ, ਚਲਾ ਦੇਣ ਜੀ। ਉਹ ਮਜੀਠੀਆ ਸਾਹਿਬ ਵੀ ਬੜੀਆਂ ਰਿਕਾਰਡਿੰਗਾਂ ਚੱਕੀ ਫਿਰਦੇ ਸੀ, ਦੇਸੀ ਵਾਲੇ ਕਿਸੇ ਨੂੰ ਹੈ ਨਹੀਂ। ਸੋ ਫੈਕਟ ਰਿਮੇਨਸ ਕਿ ਅਸੀਂ ਆਹ ਕੰਮ ਨਹੀਂ ਕਰਦੇ। ਕਿਵੇਂ ਡੈਮੋਕ੍ਰੇਸੀ ਦਾ ਘਾਣ ਹੋਇਆ, ਮਾਨਯੋਗ ਸੁਪਰੀਮ ਕੋਰਟ ਨੇ ਕਿਹਾ। ਕੱਲ ਮਸੀਹ ਸਾਹਿਬ ਨੂੰ ਸੁਪਰੀਮ ਕੋਰਟ ਨੇ ਜੋ ਕਿਹਾ ਉਹ ਵੀ ਸਭ ਦੇ ਮੂਹਰੇ ਹੀ ਹੈ। ਸੋ ਅਸੀਂ ਉਹਦੇ ਚ ਹੁਣ ਕੀ ਬੋਲੀਏ? ਜੋ ਬੇਸਿਕ ਇਹਨਾਂ ਦੀ ਫਿਤਰਤ ਹੈ ਕਿ ਇਹ ਲੋਕਾਂ ਦੀ ਲੋਕਤੰਤਰਿਕ ਮਰਜ਼ੀ ਨੂੰ ਨਹੀਂ ਮੰਨਦੇ, ਤੇ ਕਿਉਂਕਿ ਇਹ ਲੋਕਤੰਤਰਿਕ ਮਰਜ਼ੀ ਨੂੰ ਨਹੀਂ ਮੰਨਦੇ, ਫਿਰ ਇਹਨਾਂ ਨੂੰ ਲੱਗਦਾ ਕਿ ਸਾਰੇ ਸਾਡੇ ਵਰਗੇ ਨੇ, ਅਸੀਂ ਇਹੋ ਜਿਹੇ ਕੰਮਾਂ 'ਚ ਨਾ ਤਾਂ ਬਿਲੀਵ ਕਰਦੇ, ਨਾ ਹੀ ਅਸੀਂ ਕਰਦੇ।
ਜੀ, ਬਹੁਤ ਬਹੁਤ ਸ਼ੁਕਰੀਆ ਅਹਿਬਾਬ ਗਰੇਵਾਲ, ਆਮ ਆਦਮੀ ਪਾਰਟੀ ਦੇ ਜੋ ਆਗੂ ਸੀਗੇ, ਸਾਡੇ ਨਾਲ ਜੁੜੇ ਹੋਏ ਸੀਗੇ। ਉਹਨਾਂ ਨੇ ਤਮਾਮ ਇਹਨਾਂ ਇਲਜ਼ਾਮਾਂ ਨੂੰ ਸਿਰੇ ਤੋਂ ਨਕਾਰਿਆ ਹੈ। ਉਹਨਾਂ ਦਾ ਕਹਿਣਾ ਹੈ ਕਿ ਆਮ ਆਦਮੀ ਪਾਰਟੀ ਦੇ ਵੱਲੋਂ ਕੋਈ ਵੀ ਇਸ ਤਰੀਕੇ ਦੀ ਐਕਟੀਵਿਟੀ ਨਹੀਂ ਕੀਤੀ ਜਾਂਦੀ। ਇਸ ਦੇ ਵਿਚਾਲੇ ਜੋ ਨਿਊਜ਼ 18 ਤੇ ਦਵਿੰਦਰ ਬਬਲਾ, ਜੋ ਚੰਡੀਗੜ੍ਹ ਜੋ BJP ਦੇ ਵਾਈਸ ਪ੍ਰੈਜ਼ੀਡੈਂਟ ਜੁੜੇ ਸੀਗੇ, ਉਹਨਾਂ ਦਾ ਕਹਿਣਾ ਸੀਗਾ ਕਿ ਮੈਨੂੰ ਪ੍ਰੈਸ਼ਰਾਈਜ਼ ਕੀਤਾ ਜਾ ਰਿਹਾ ਹੈ ਤੇ ਗਮਾਡਾ ਦੇ ਵੱਲੋਂ ਕੱਲ ਗਮਾਡਾ ਦਾ ਐਕਸ਼ਨ ਵੇਖਣ ਨੂੰ ਮਿਲਿਆ ਹੈ। ਗਮਾਡਾ ਨੇ ਅੱਜ ਜੋ ਫਾਰਮ ਹਾਊਸ ਹੈ ਸੀਲ ਕੀਤਾ ਹੈ, ਇਲੀਗਲ ਪ੍ਰਾਪਰਟੀ ਇਸ ਨੂੰ ਜਾਇਜ਼ ਕੀਤਾ ਹੈ। ਇਸ ਵਿਚਾਲੇ ਦਵਿੰਦਰ ਸਿੰਘ ਜੋ ਬਬਲਾ ਨੇ, ਉਹਨਾਂ ਨੇ ਕਿਹਾ ਹੈ ਕਿ ਆ ਰੈਜ਼ੀਡੈਂਸ਼ੀਅਲ ਪ੍ਰਾਪਰਟੀ ਹੈ, ਬਿੱਲ ਬਕਾਇਦਾ ਪੇ ਕੀਤੇ ਜਾਂਦੇ ਨੇ, ਬੇਟੇ ਦਾ ਵਿਆਹ ਕੀਤਾ ਗਿਆ ਸੀਗਾ, ਦੀਵਾਲੀ ਦਾ ਫੰਕਸ਼ਨ।